ਹਾਂਜੀ ਮਿੱਤਰੋ, ਅੱਜ ਆਏ ਵੀ ਅਸੀਂ ਪਿੰਡ ਮਾਨਕੀ, ਜ਼ਿਲ੍ਹਾ ਮਲੇਰਕੋਟਲਾ, ਤੇ ਵੀਰ ਜੀ ਹੁਣਾਂ ਦਾ ਸਾਈਕਲ ਦਾ ਕੰਮ ਹੈ। ਤੇ ਆਜੋ ਹੁਣ ਗੱਲਬਾਤ ਕਰਦੇ ਆ। ਆਹ ਸਾਈਕਲ ਲਈ ਹੈ ਆਪਣੀ, ਤੇ ਦਿਖਾ ਸਕਦੇ ਹੋ ਤੁਸੀਂ Firefox ਦੀ, ਤੇ ਇਹਦੇ ਬਾਰੇ ਵੀਰ ਜੀ ਹੁਣੀ ਜਾਣਕਾਰੀ ਦਊਂਗੇ ਤੇ ਤੁਹਾਨੂੰ ਦੱਸੂਗੇ ਵੀਰ ਜੀ ਹੁਣੀ।
ਹਾਂਜੀ ਵੀਰੇ, ਆਪਾਂ Akaal Old Cycle ਤੋਂ ਬੋਲ ਰਹੇ ਹਾਂ, ਪਿੰਡ ਮਾਨਕੀ, ਜ਼ਿਲ੍ਹਾ ਮਲੇਰਕੋਟਲਾ। ਤੇ ਵੀਰ ਅੱਜ ਰੋਪੜ ਤੋਂ ਚੱਲ ਕੇ ਆਏ ਆ ਆਪਣੇ ਕੋਲ ਮਾਨਕੀ ਪਿੰਡ। ਤੇ ਜਿਹੜਾ ਇਹ ਸਾਈਕਲ ਆ ਨਾ, ਉਨੱਤੀ ਇੰਚੀ ਸਾਈਕਲ ਆ ਜੀ ਆਪਣੇ ਕੋਲ ਇਹ, ਤੇ ਇੱਕੀ ਸਪੀਡ ਆ, ਤੇ Firefox ਦਾ ਸਾਈਕਲ ਆ, ਤੇ ਕਾਫੀ ਮਹਿੰਗਾ ਸਾਈਕਲ ਆ। ਤੇ ਵੀਰ ਹੋਣੀ ਅੱਜ ਆਏ ਆ ਮਿਲਣ ਬਹੁਤ ਪਿਆਰ ਨਾਲ ਐਡੀ ਦੂਰੋਂ, ਤੇ ਇਹਨਾਂ ਨੂੰ ਆਹ ਸਾਈਕਲ ਦਿੱਤਾ ਜੀ। ਬਾਕੀ ਆਪਣੇ ਕੋਲ ਹੋਰ ਵੀ ਕਾਫੀ ਸਾਈਕਲ ਹੁੰਦੇ ਆ, ਜਿੱਦਾਂ ਕਹਿ ਲਓ ਵੀ ਆਪਾਂ ਰੇਲੇ ਹੋ ਗਿਆ, ਸਨ ਕ੍ਰੋਸ ਵਗੈਰਾ, ਬਿਟਵਿਨ ਹੋ ਗਿਆ, ਇੱਦਾਂ ਦੇ ਸਾਈਕਲ ਆਪਣੇ ਆਪਣੇ ਕੋਲੇ ਅਵੇਲੇਬਲ ਹੁੰਦੇ ਆ। ਤੇ ਵੀਰ ਸਾਰੇ ਆਪਣੇ ਸੰਪਰਕ ਕਰਨ Akaal Old Cycle, ਤੇ ਇੰਸਟਾਗ੍ਰਾਮ ਪੇਜ ਆਪਣਾ ਫੋਲੋ ਕਰਨ ਵੀਰੇ।
ਤੇ ਤੇ ਨੱਬੇ ਪਰਸੈਂਟ ਸ਼ੋਰੂਮ ਕੰਡੀਸ਼ਨ ਹੈ, ਟਾਇਰ ਟੱਪਾ ਐਨ, ਇੰਜਨ ਸਾਰੀਆਂ ਗਰਾਰੀਆਂ ਓਕੇ ਹੁੰਦੀਆਂ, ਐਨ ਪੂਰਾ ਸ਼ੋਰੂਮ ਕੰਡੀਸ਼ਨ ਹੈ। ਥੋੜਾ ਹੀ ਚੱਲੇ ਵੇ ਹੁੰਦੇ, ਦੋ ਜਾਂ ਤਿੰਨ ਮੰਥ ਚੱਲੇ ਵੇ ਹੁੰਦੇ ਸਾਰੇ। ਬਾਕੀ ਤੁਸੀਂ ਉਹ ਵੀ ਦਿਖਾ ਸਕਦੇ ਹੋ ਵਿਟਾਮਿਨ ਵਾਲੇ। ਇਹ ਤਾਂ ਥੋੜੇ ਧੁੱਪਾ ਕਰਨ ਕਰਕੇ ਥੋੜਾ ਜਿਹਾ ਉਹ ਹੋ ਗਿਆ ਮਿੱਟੀ ਘੱਟੇ ਨਾਲ।
ਤੇ ਆਹ ਕਿੰਨੇ ਦਾ ਸੀ ਵੀਰੇ ਬਿੱਟ ਪੈਂਦਾ?
ਪੰਜ ਹਜ਼ਾਰ ਦਾ ਜੀ।
ਅੱਛਾ, ਪੰਜ ਹਜ਼ਾਰ।
ਇਹ ਸਟਾਰਟ ਜਿੰਨੇ ਵੀ ਸਾਰੇ ਸਾਈਕਲ ਹੈ ਪੰਜ ਹਜ਼ਾਰ ਤੇ ਸਟਾਰਟ ਹੈ। ਬਾਕੀ ਉਰੇ ਆ ਕੇ ਮੌਕੇ ਪਰ ਜੋ ਵੀ ਹੈ ਹਿਸਾਬ ਕਿਤਾਬ ਉਹ ਕਰ ਦਿਆ ਕਰੂੰਗੇ ਵੀਰ ਜੀ ਹੁਣੇ ਦੇਖ ਕੇ।
ਵੀਰ ਨਾਲ ਕਰ
ਹਲੇ ਵੀਰ ਜੀ ਨੇ ਨਵਾਂ ਨਵਾਂ ਕੰਮ ਸ਼ੁਰੂ ਹੀ ਕਰਿਆ। ਕਿੰਨਾ ਕੁ ਚਿਰ ਹੋ ਗਿਆ ਵੀਰ ਜੀ ਹਲੇ?
ਆਪਾਂ ਨੂੰ ਵੀਰੇ ਹੋਇਆ ਬ- ਇੱਕ ਸਾਲ ਵਾਂਗੂ ਹੀ ਹੋਇਆ ਹਜੇ ਤਾਂ। ਵੈਸੇ ਪਹਿਲਾਂ ਮੇਰਾ ਪਿੰਡਾਂ ਪਿੰਡ ਲਾ ਉਹਦੇ ਹਿਸਾਬ ਨਾਲ ਵੀ ਆਪਾਂ ਨੂੰ ਸਪੋਰਟ ਜੀ ਮਿਲਣ ਲੱਗੀ ਆ, ਤੇ ਹੁਣੇ ਸਟਾਰਟਿੰਗ ਹੋਈ ਆ ਵੀਰੇ ਕੰਮ ਦੀ।
ਹਾਂਜੀ ਹਾਂਜੀ, ਚਲੋ ਵਧੀਆ ਜੀ, ਵਧੀਆ। ਤੇ ਵੀਰ ਜੀ ਹੁਣਾਂ ਨੇ ਆਪਣਾ ਐਡਰੈਸ ਇੱਕ ਵਾਰ ਦੱਸ ਸਕਦੇ ਹੋ ਤੁਸੀਂ?
ਹਾਂਜੀ, ਆਪਣਾ ਐਡਰੈਸ ਵੀਰੇ Akaal Old Cycle ਤੋਂ ਪਿੰਡ ਮਾਨਕੀ ਤੇ ਜ਼ਿਲ੍ਹਾ ਮਲੇਰਕੋਟਲਾ।
ਹਾਂਜੀ,
ਆਪਣਾ ਫੋਨ ਨੰਬਰ ਹੈਗਾ ਤਿਰਾਨਵੇਂ ਛੇ ਇਕਤਾਲੀ ਜ਼ੀਰੋ ਤੇਰਾਂ ਤੇਰਾਂ। ਸਾਰੇ
ਲਓ ਜੀ, ਹੁਣ ਚੈੱਕ ਕਰਕੇ ਦੇਖਦੇ ਹਾਂ ਅਸੀਂ ਇਹਦਾ ਕਿਆ ਹਿਸਾਬ ਦਾ। ਗੇਅਰਾਂ ਵਾਲੀ ਮੈਂ ਚਲਾਈ ਤਾਂ ਹੈ ਨਹੀਂ, ਪਹਿਲੀ ਵਾਰ ਚਲਾਈ ਹੈ, ਤੇ ਵੀਰ ਜੀ ਹੁਣ ਦੱਸੂਗੇ। ਬਾਕੀ ਗੇਅਰ ਅਪ ਡਾਊਨ ਜਿੱਦਾਂ ਵੀ ਕਰਦੇ ਆ, ਬਾਕੀ ਦਾ ਗੇਅਰ।
ਬਾਕੀ ਟਰਾਈ ਲੈ ਰਹੇ ਨੇ ਜੀ ਸਾਈਕਲ ਦੀ, ਤੇ ਰੋਪੜ ਤੋਂ ਆਏ ਆ, ਟਰਾਈ ਲੈਂਦੇ ਆ। ਤੇ ਇੱਕੀ ਸਪੀਡ ਗੇਅਰ ਆ ਇਹ Firefox, ਉਨੱਤੀ ਇੰਚੀ ਦਾ ਸਾਈਜ਼ ਆ, ਤੇ ਟਰਾਈ ਲੈ ਰਹੇ ਨੇ ਇਹ।
ਬਾਕੀ ਦੇਖਦੇ ਆ, ਗੇਅਰ ਤਾਂ ਅਸੀਂ ਪਲੈਟੀਨਾ ਦੇ ਪਾਏ, ਅੱਜ ਇਹਦੇ ਵਿੱਚ ਪਾ ਕੇ ਦੇਖਾਂਗੇ।
ਹਾਂ ਬਈ।
ਬੰਬ ਐਕਸਪੀਰੀਅੰਸ ਹੀ ਬੰਬ ਕੱਢੂਗੇ ਇਹ ਤਾਂ ਮੇਰਾ ਖਿਆਲ ਦਸ ਪੂਰੀ ਜੀ ਪੂਰੀ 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 ਬਿਲਕੁਲ ਸ਼ੋਰੂਮ ਕੰਡੀਸ਼ਨ ਹੈ ਜੀ।
ਓਕੇ ਰਿਪੋਰਟ ਆ ਜੀ, ਖੁਸ਼ ਹੋ?
ਬਾਕੀ ਬਾਈ ਜੀ ਹੁਣਾਂ ਨੇ ਤੁਹਾਨੂੰ ਦੱਸੇ ਦਿੱਤਾ ਜੋ ਵੀ ਹੈ।
ਜ਼ਰੂਰ ਵਿਜ਼ਿਟ ਕਰੋ ਇੱਕ ਵਾਰ ਪਿੰਡ ਮਾਨਕੀ, ਜ਼ਿਲ੍ਹਾ ਮਲੇਰਕੋਟਲਾ, ਕਿ ਨਹੀਂ ਵੀਰ ਜੀ?
ਹਾਂਜੀ ਹਾਂਜੀ ਜੀ, ਤੇ ਆਪਣਾ ਪੇਜ ਫੋਲੋ ਜ਼ਰੂਰ ਕਰੋ। ਵੀਰਾਂ ਨੂੰ ਬੇਨਤੀ ਆ ਵੀ ਆਪਣਾ Akaal Old Cycle Instagram ਤੇ ਪੇਜ ਫੋਲੋ ਕਰੋ।
ਇੰਸਟਾਗ੍ਰਾਮ ਤੋਂ ਵੱਧ ਤੋਂ ਵੱਧ ਫੋਲੋ ਕਰੋ ਤਾਂ ਕਿ ਜਿਹੜੇ ਵੀ ਵੀਰ ਘੁੱਦੇ ਵੀਰ ਹੁਣਾਂ ਵਾਂਗ ਮੋਟੀਵੇਟ ਹੋ ਕੇ ਮੇਘਾਲਿਆ ਦੇ ਪਹਾੜ ਘੁੰਮਣਾ ਚਾਹੁੰਦੇ ਆ, ਵੀਰ ਜੀ ਨੇ ਹੁਣ ਇੱਕ ਵਾਰ ਜ਼ਰੂਰ।
ਹਾਂਜੀ, ਤੇ ਆਪਣਾ ਉਹਨਾਂ ਨਾਲ ਵੀਰ ਉਹਨਾਂ ਨਾਲ ਘੁੱਦੇ ਵੀਰ ਉਹਨਾਂ ਨਾਲ ਵੀ ਸੰਪਰਕ ਹੋਇਆ ਸੀ ਤੇ ਉਹਨਾਂ ਨੇ ਵੀਰਾਂ ਨੇ ਆਪਣੇ ਜੋ ਵੀ ਸਾਈਕਲ ਨੇ ਉਹਨਾਂ ਨੂੰ ਇੱਦਾਂ ਕਿਹਾ ਵੀ ਸਾਰੀਆਂ ਕੰਪਨੀਆਂ ਬਹੁਤ ਸੋਹਣੀਆਂ, ਵਧੀਆ ਕੰਪਨੀਆਂ, ਤੇ ਵੀਰ ਨੇ ਆਪਾਂ ਨੂੰ ਬਹੁਤ ਹੰਗਾਰਾ, ਵਧੀਆ ਹੰਗਾਰਾ ਦਿੱਤਾ ਵੀਰ ਨੇ, ਘੁੱਦੇ ਵੀਰ ਨੇ।
ਵਧੀਆ ਜੀ, ਹਾਂਜੀ ਹਾਂਜੀ ਹਾਂਜੀ।
ਤੇ ਬਾਕੀ ਇਹੋ ਜਿਹਾ ਕੋਈ ਝੂਠ ਨਹੀਂ ਹੈਗਾ ਵੀ ਇਹੋ ਜਿਹਾ ਵੀ ਬੰਦਾ ਆ ਜਾਂਦਾ ਹਨਾ, ਉਹਦੇ ਬਾਰੇ ਦੱਸ ਦਿਓ।
ਨਹੀਂ ਨਹੀਂ, ਕੋਈ ਕੋਈ ਐਦਾਂ ਦਾ ਨਹੀਂ, ਜਿੱਦਾਂ ਦੀ ਵੀਰ ਨੇ ਕੰਡੀਸ਼ਨ ਦੱਸੀ ਤੀ, ਫੋਟੋ ਦਿੱਤੀ ਤੀ, ਉੱਦਾਂ ਦਾ ਹੀ ਹੈ ਸਾਰਾ ਕੁਝ ਬਿਲਕੁਲ।
ਹਾਂ, ਤੇ ਜਿੰਨੇ ਪੈਸੇ ਕਹਿੰਦੇ ਨੇ ਵੀਰੇ ਉਨੇ ਹੀ ਠੀਕ ਰਹਿੰਦਾ ਹਨਾ।
ਕਿਉਂਕਿ ਵੀਰ ਦੇਖੋ ਇਹਨਾਂ ਨੇ ਦੂਰੋਂ ਆਉਣਾ ਹੁੰਦਾ ਵੀਰਾਂ ਨੇ, ਹਨਾ, ਦੇਖੋ ਦੂਰੋਂ ਆਉਣਾ ਹੁੰਦਾ, ਜੇ ਆਪਾਂ ਕੋਈ ਝੂਠ ਬੋਲਾਂਗੇ ਤਾਂ ਆਪਣੇ ਆਪ ਦੀ ਆਪ ਹੀ ਮਾਰਕੀਟ ਖਰਾਬ ਹੋਣੀ ਆ।
ਉਨੇ ਹੀ ਠੀਕ ਹੈ ਜੀ। ਹਾਂਜੀ ਹਾਂਜੀ, ਆਰਾਮ ਨਾਲ ਜੀ,
ਹਾਂ ਹਾਂ
ਉਹਦੇ ਕਰਕੇ ਆਪਾਂ ਸਾਈਕਲ ਪਹਿਲਾਂ ਦੱਸਦੇ ਆ ਵੀ ਉਹ ਨੱਬੇ ਪਰਸੈਂਟ ਕੰਡੀਸ਼ਨ ਹੁੰਦੀ ਆ, ਬਾਕੀ ਅਗਲਾ ਆਪਦੇ ਮੂੰਹ ਨਾਲ ਬਾਈ ਦੱਸਦੇ ਆ ਸਾਰੇ, ਇਹਦੇ ਵਿੱਚ ਕੋਈ ਝੂਠ ਨਹੀਂ ਹੈ।
ਆਰਾਮ ਨਾਲ। ਨਾ ਨਾ, ਵੀਰ ਨੇ ਜਿੱਦਾਂ ਹੀ ਦੱਸਿਆ ਤਾਂ ਉੱਦਾਂ ਹੀ ਹੈ।
ਹਾਂ ਹਾਂ ਜੀ ਹਾਂ।
ਕੰਡੀਸ਼ਨ ਵੀ ਤੁਸੀਂ ਆਪ ਦੇਖ ਸਕਦੇ ਹੋ। ਮਾਰਦੀ ਲਿਸ਼ਕੋਰੇ ਲਿਸ਼ਕੋਰੇ ਤਾਂ ਇਹਦੇ ਲੇਹ ਲਦਾਖ ਵਜਾ ਕੇ ਵਜਾਣੇ ਆ।
ਚੋਬਰ ਲੈ ਦੀ ਤਿਆਰੀ ਕਰੀ ਬੈਠਾ।
ਹਾਂ, ਚਲੋ ਠੀਕ ਹੈ ਹੁਣ ਗੱਡੀ ਹੁਣ ਖੋਲ ਕੇ ਪੈਕ ਕਰਕੇ ਕਰਦੇ ਆ ਤਿਆਰੀ ਅੱਗੇ ਨੂੰ।
ਚਲੋ ਧੰਨਵਾਦ ਵੀਰੇ ਤੁਹਾਡਾ ਬਹੁਤ ਹੈ।
ਲਓ ਜੀ, ਬਾਈ ਜੀ ਹੁਣੀ ਖੋਲਣ ਲੱਗੇ ਵੇ ਕਿਉਂਕਿ
ਮੇਰੇ ਹਿਸਾਬ ਨਾਲ ਉਹਦੇ ਮੁਕਾਬਲੇ ਸਾਈਕਲ ਲੈ ਆਇਆ ਜਿਹੜੀ ਪਹਿਲਾਂ ਵੇਚੀ, ਉਹ
ਨਾਲੇ ਵੀਡੀਓ ਵੀਰੇ ਵੀਡੀਓ ਬਣਦੀ ਆ।
ਹਾਂਜੀ ਹਾਂਜੀ, ਤੇ ਬਾਈ ਜੀ ਹੁਣਾਂ ਦੇ ਦਿਲ ਨੂੰ ਲੱਗ ਗਈ ਤੀ, ਕਹਿੰਦੇ ਵੇਚਣੀ ਨਹੀਂ ਹੈਗੀ।
ਉਹਦੇ ਹੀ ਰਲੀ ਆ ਉਹ ਚੀਜ਼ ਆ। ਹੂੰ।
ਉਹ ਤਾਂ ਬਾਈ ਜੀ ਹੁਣਾਂ ਨੂੰ ਥੋੜ੍ਹਾ ਜਿਹਾ ਹੁੰਗਾਰਾ ਜਿਹਾ ਭਰਿਆ ਕਿ ਨਹੀਂ ਬਾਈ ਜੀ? ਬਾਈ ਜੀ ਹੁਣਾਂ ਦੇ ਦਿਲ ਨੂੰ ਲੱਗ ਗਈ।
ਸਹੀ ਆ, ਸਹੀ ਆ, ਦਿਲ ਨੂੰ ਲੱਗ ਗਈ ਦੀ ਸਾਈਕਲ।
ਜਿਹੜੀ ਦਿਲ ਨੂੰ ਲੱਗ ਜਾਂਦੀ ਉਹ ਪੈਸੇ ਪੂਹੇ ਨਹੀਂ ਦੇਖਦੇ ਹੁੰਦੇ ਫਿਰ ਚੀਜ਼ ਉਹ, ਕਿ ਨਹੀਂ?
ਹਾਂ, ਉਹ ਇਹ ਤਾਂ ਗੱਲ
ਨਹੀਂ ਨਹੀਂ, ਸਹੀ ਆ, ਚਲੋ ਕੋਈ ਗੱਲ ਨਹੀਂ ਵੀਰੇ, ਆਪਣੇ ਕੋਲ ਤਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਸਾਈਕਲਾਂ, ਕੋਈ ਚੱਕਰ ਨਹੀਂ।
ਹਾਂਜੀ, ਆਪਣੇ ਨਾਲ ਤਾਂ ਪਿਆਰ ਮੁਹੱਬਤ ਆ ਬਾਈ ਜੀ ਦਾ, ਤਾਂ ਕਰਕੇ ਬਾਈ ਜੀ ਹੁਣਾਂ ਨੇ ਜਦੇ।
ਹਾਂਜੀ ਹਾਂਜੀ,
ਸ਼ੌਂਕ ਦੀ ਵੀ ਗੱਲ ਆ ਨਾ।
ਲਓ ਜੀ, ਮੂਹਰੇ ਵਾਲਾ ਚੱਕਾ ਖੋਲਦਾ ਬਾਈ ਜੀ ਹੁਣਾਂ ਨੇ, ਉਹਨੂੰ ਪੈਕ ਕਰਕੇ ਫਿਰ ਲੈ ਕੇ ਜਾਂਦੇ ਆ। ਇਹ ਮੇਰੇ ਵੀਰ ਜੀ ਰੁੜਕੀ ਤੋਂ, ਦੇਖੋ ਸੋਨੇ ਵਰਗਾ ਵੀਰ, ਆਹਾ ਲਿਸ਼ਕਾ ਮਾਰਦਾ। ਤੇ
ਨਾ ਚੱਕ
ਅੱਛਾ
ਬਸ ਛੱਡ ਦੇ, ਛੱਡ ਦੇ।
ਬਾ ਗੋਡੇ ਦੇ ਨਾਲ ਨਾ ਹੋਵੇ ਨਾ ਨੋਟ ਕਰ ਦੇ ਆ ਪਾ ਦੇ ਵਿੱਚ ਹੀ।
ਲਓ ਜੀ, ਖੋਲਤੇ ਦੋਹੇ ਚੱਕੇ, ਗਰਾਰੀਆਂ ਆਹ ਸਾਰੀਆਂ।
ਆ ਵਿੱਚ ਹੀ ਪਾ ਦੇ, ਅੰਦਰ ਨੂੰ ਪਾ ਦੇ, ਅੰਦਰ ਨੂੰ ਕਰ ਦੇ, ਅੰਦਰ ਨੂੰ ਨਾ। ਹਾਂ, ਦੇਖ ਕੇ ਕੋਈ ਚਲਾਈ ਪਾ ਦੇ।
ਕੀ ਕਹਿਣਾ ਸੀ
ਹਾਂ।
ਲਓ ਬਾਈ ਦਾ,
ਹੁਣ ਪਤਾ ਨਹੀਂ ਲੱਗਿਆ।
ਲਓ ਜੀ, ਲਓ ਵੀਰ ਜੀ ਹੁਣੀ ਰੈਪਰ ਕਰਨ ਲੱਗੇ ਪਏ ਐਨ, ਸ਼ੋਰੂਮ ਕੰਡੀਸ਼ਨ ਬਣਾ ਦੇਣੀ।
ਹੈਲੋ।
ਇਹ ਲੈ ਕੇ ਜਾਣੀ ਬੱਦੀ ਵੱਲ, ਕਿ ਨਹੀਂ ਵੀਰ ਜੀ?
ਹਾਂਜੀ ਹਾਂਜੀ, ਜ਼ਰੂਰ।
ਇਹ ਪਾਊ ਗਾਹ ਉੱਥੇ ਬੱਦੀ
ਪੂਰੀ ਪੂਰੀ। ਕਿਉਂ ਵੀਰ ਜੀ, ਘੁਮਾਣੇ ਮੇਘਾਲਿਆ ਦੇ ਪਹਾੜ ਐ ਘੁਮਾ ਦੇਂਗੇ।
ਹਾਂ ਦਾਂਗੇ ਹਾਂ।
ਇਹਨਾਂ ਦਾ ਵੀ ਨਾਲ ਜਾਣਾ।
ਹਾਂਜੀ ਹਾਂਜੀ।
ਚੱਕ ਲਾਣਗੇ ਫੱਟੇ ਵੀ, ਦੇਖਿਓ ਸੀ ਇਹਨੇ ਮਿਸਤਰੀ ਦਾ ਖਹਿੜਾ ਛੱਡਤਾ ਹੁਣ।
ਇਹਨਾਂ ਦੇ ਪੂਰੇ ਬਸ ਬਸ ਇਹਨਾਂ ਨੂੰ ਮਿਸਤਰੀ ਤੇ ਥੋੜਾ ਜਿਹਾ ਅਸਤੀਫਾ ਦਵਾ ਕੇ,
ਪਾਸਾ ਵੱਟ, ਪਾਸਾ ਵੱਟ, ਪਾਸਾ ਵੱਟ ਲੈਣਾ।
ਮਿਸਤਰੀ ਤੇ ਥੋੜਾ ਜਿਹਾ ਅਸਤੀਫਾ ਦਵਾ ਕੇ ਮਹੀਨੇ ਕੁ ਰੈਸਟ ਕਰਕੇ ਖਿੱਚ ਦੇਣਾ ਫਿਰ ਕੰਮ ਨੂੰ।
ਓਏ ਤੇਰਾ ਬਈ ਯਾਰ।
ਤੇ ਮੈਂ ਤੇਰੇ ਕੋਲ ਬੱਸ ਪਾ ਲਈ ਗਿਆ ਸੀ ਤਾਂ ਹੋਰ ਬੱਸ ਪਾ ਲਈ ਗਿਆ।
ਬਾਜੀ ਬਾਸ।
ਹੂੰ।
ਹੂੰ
ਮਿਸਤਰੀ ਵੀ ਝੱਕਦਾ ਵੇ ਦੀ ਵੀ ਕੰਮ ਬੱਸ ਕੇ ਪਾ ਲਈ ਹੈ ਨਾ।
ਹੋਰ।
ਮਿੱਟੀ ਤੋਂ ਪੈਸੇ ਲਿਆ ਕਰ ਆਪਣੇ।
ਹੂੰ ਨਾ ਨਾ ਲੋੜ ਹੀ ਨਹੀਂ ਹੈ, ਬਲੌਗ ਚੱਲਣ ਲੱਗੇ ਆਪਾਂ ਨੇ, ਫੇਰ ਨਹੀਂ ਕੋਈ ਚੱਕਰ ਕਿ ਨਹੀਂ ਬਾਬੇ?
ਹਾਂਜੀ ਹਾਂਜੀ
ਕਿਲੋ ਪੀਆ ਕਰ ਹੁਣ।
ਹੂੰ ਚਲੋ ਦੇਖਦੇ ਆ ਹੁਣ।
ਸਾਈਕਲ ਨੇ ਤਾਕੜੀ ਦਵਾਤੀ।
ਸੌਂ ਹੁੰਦਾ ਤਾਂ ਕੋਲ
ਇਹਦੇ ਨਾਲ ਵੀਰ ਜੀ ਸਕ੍ਰੈਚ ਨਹੀਂ ਪੈਂਦੇ ਹੈ ਜੀ?
ਹਾਂਜੀ ਹਾਂਜੀ ਇਹ ਸਕ੍ਰੈਚ ਨਹੀਂ ਪੈਣ ਦਊਗਾ ਜੀ ਤੁਹਾਨੂੰ, ਜਮਾਂ ਹੀ ਨਵੀਂ ਕੰਡੀਸ਼ਨ ਵਾਲਾ ਕੰਮ ਹੀ ਕਰਤਾ ਸ਼ੋਅਰੂਮ ਦਾ।
ਇੱਧਰ ਨੂੰ ਇੱਧਰ ਨੂੰ ਮੇਰਾ ਸਾਥ ਇੱਥੇ।
ਨਵੀਂ ਬਸ ਬਸ ਬਸ। ਇਹ ਤਾਂ ਫਿਰ ਤਾਰਨੇ ਵਾਲੀ ਦੀ ਲੋੜ ਹੀ ਨਹੀਂ ਪੈਣੀ ਹੈ ਨਾ? ਨਾ ਆਪੇ ਆਪੇ ਤਾਂ ਨਹੀਂ ਉਤਰਦੇ ਇੱਦਾਂ?
ਇਹ ਤਾਂ ਲਾ ਦਿਓ, ਲਾ ਦਿਓ ਤੁਸੀਂ ਜਾ ਕੇ।
ਨਹੀਂ ਨਹੀਂ, ਲੋੜ ਹੀ ਨਹੀਂ, ਅਸੀਂ ਲੈ ਵੀ ਨਹੀਂ ਤੇ।
ਆਹ ਉਹ ਚੰਗੀ ਤਰ੍ਹਾਂ ਲਵੇੜ ਦਿੰਦੇ ਆਪਣਾ
ਰਾਜਸਥਾਨ
ਹਾਂਜੀ ਹਾਂਜੀ।
ਦੇਸੀ ਤਰ੍ਹਾਂ ਤਰੀਕੇ ਨਾਲ।
ਹੁਣ ਕੱਢੇਗਾ ਰਾਜਸਥਾਨ ਵਾਲਾ ਟੂਰ ਪੂਰਾ।
ਹੈਂ, ਨਾ ਨਾ, ਉੱਧਰ ਨੂੰ ਕਿਆ ਕਰਨ ਜਾਣਾ ਹੁਣ ਤਾਂ, ਵੱਖਰੀ ਵੱਖਰੀ ਗਾਣੇ।
ਹੁਣ ਤਾਂ ਕੰਮ ਹੀ ਆ ਗਿਆ।
ਨਹੀਂ, ਉੱਧਰ ਨੂੰ ਨਹੀਂ ਹੁਣ ਤਾਂ।
ਡਰ ਲੱਗਦਾ।
ਹੁਣ ਤਾਂ ਮੇਘਾਲਿਆ ਮੇਘਾਲਿਆ ਤੇ ਖਿੱਚਣਾ ਹੁਣ ਸਿੱਧਾ ਮੇਘਾਲਿਆ, ਮੇਘਾਲਿਆ ਜੀ, ਨੀਦਰਲੈਂਡ।
ਉਹ ਤੰਬੂ ਦਾ ਵੀ ਲੈਣਾ ਪਊ ਜਿਹੜਾ ਦੋ ਜਣੇ ਦਾ।
ਉਹ ਲਿਆ ਬਾਈ। ਹਾਂਜੀ, ਉਹ ਬਾਰਾਂ ਕੁ ਸੌ ਰੁਪਏ ਦਾ ਲੈ ਲਿਆ ਤਾ ਜੀ।
ਅੱਛਾ, ਕਿੰਨੇ ਦਾ ਆਇਆ?
ਉਹ ਆਪਾਂ ਵੀ ਰੱਖਣਾ ਉਹ ਸਿਸਟਮ, ਦੇਖੀ ਵਿੱਕੀ ਉਹ।
ਹਾਂਜੀ, ਉਹ ਵਾਲਾ ਜੀ।
ਹਾਂ ਹਾਂ ਉਹ
ਚਲੋ ਵਧੀਆ ਜੀ ਵਧੀਆ, ਹੌਲੀ ਹੌਲੀ
ਕਿੱਥੋਂ ਮਿਲ ਗਿਆ?
ਹਾਂ ਹਾਂ
ਮਹਾਰਾਜ ਨੇ ਕਰਤੀ ਕਿਰਪਾ ਨਾ।
ਕਿੱਥੋਂ ਮਿਲ ਗਿਆ ਸੀ ਉਹ?
ਹਾਂ ਹਾਂ ਉਹੀ ਹੈ ਨਾ।
ਅੰਡਰ ਜੇ ਆ ਹਨਾ।
ਉਹ ਐਂ ਆ ਯਾਰ ਪਤਾ।
ਗਰਮੀ ਬਹੁਤ ਆ। ਖੜੀ ਆਪਣੀ ਸੁੰਦਰਾ ਰਾਣੀ ਪਿੱਕ ਦੇਖ ਚਮਕਦੀ ਪੂਰੀ। ਤੇ ਆਹ ਹੈਗਾ ਬੱਸ ਸਟੈਂਡ। ਬਾਜ਼ਾਰ ਮਿੱਤਰੋ, ਬਾਜ਼ਾਰ ਖੰਨੇ ਦਾ। ਮਿੱਤਰੋ ਸਮਰਾਲੇ ਆ ਖੜੀ ਝੋਕੀ।
ਹੋ ਗਿਆ ਮਿੱਤਰੋ, ਹਨੇਰਾ ਹੋ ਗਿਆ, ਬਹੁਤ ਹਨੇਰਾ ਹੋ ਗਿਆ। ਬਾਈ ਨੇ ਟੀਵੀ ਬੰਦ ਕਰਤਾ, ਬਾਈ ਨੇ ਟੀਵੀ ਬੰਦ ਕਰਤਾ ਟੀਵੀ। ਆਹ ਖੜੀ ਆਪਣੀ ਸੁੰਦਰਾ ਰਾਣੀ ਚਮਕਦੀ। ਹਨੇਰਾ ਹੋ ਗਿਆ ਮਿੱਤਰੋ, ਹਨੇਰਾ। ਥੱਕ ਗਿਆ ਮਿੱਤਰੋ, ਸਵੇਰ ਦੇ ਸਫ਼ਰ ਕਰਨ ਲੱਗੇ ਵੇ, ਥੱਕ ਗਿਆ ਅੱਜ ਤਾਂ, ਬਹੁਤ ਥੱਕ ਹੋ ਗਿਆ। ਓਹੋ, ਫੇਰ ਲਾਤੀ ਬਾਈ ਨੇ ਟੀਵੀ। ਬਾਕੀ ਦੀ ਗੱਲਬਾਤ ਅੱਗੇ ਜਾ ਕੇ ਕਰਦੇ ਹਾਂ।